ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਜੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਇੱਕ ਇੱਥੇ ਆਪਣਾ ਇੱਕ ਗਾਂ ਜੀ। ਅੰਕਲ ਦਾ ਨਾਂ ਕੀ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਨਾਮ ਹੈ ਜੀ ਉਹਨਾਂ ਦਾ, ਪਿੰਡ ਕੋਟਲੀ ਹੈ। ਤੇ ਅੱਗੇ ਤੁਹਾਨੂੰ ਜੋ ਆਪਾਂ ਗਾਂ ਦਿਖਾਉਣੇ ਆ, ਠੀਕ ਹੈ, ਬਾਈ ਵਰਗਿਆਂ ਤੋਂ ਡਿਟੇਲ ਲੈਣੇ ਆ, ਕਿੰਨਵੇਂ ਸੂਏ ਆ, ਠੀਕ ਹੈ, ਕਿਹੜੀ ਨਸਲ ਹੈ, ਉਹ ਆਪਾਂ ਬਾਈ ਵਰਗਿਆਂ ਨਾਲ ਗੱਲਬਾਤ ਕਰਦੇ ਆ। ਤੇ ਪਰ ਸਾਰਿਆਂ ਨੂੰ ਪਹਿਲਾਂ ਰਿਕੁਐਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਹੁਣ ਤੁਹਾਨੂੰ ਗਾਂ ਸੁਣਾਉਣੇ ਆਪਾਂ। ਆ ਬਾਈ ਤੋਰੀ ਗਾਂ, ਇਹਨੂੰ ਤੋਰਦੀ ਹੌਲੀ ਤੋਰੀ ਜਗਾ।
ਰਾਜੂ ਦਾ ਨੰਬਰ ਲਿਆ ਵੀ ਲਿਖ ਲਿਓ ਮਾੜਾ ਜਿਹਾ।
ਕੋਈ ਨਹੀਂ, ਥੋੜਾ ਜਿਹਾ ਨਾਲ ਲਾ ਕੇ ਦੇਖ ਸਕਦੇ ਹੋ ਜੀ, ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਥਣ ਲੇਵੇ ਦੀ ਸਾਫ਼ ਹੈ। ਮੋੜ ਦੇ ਲੇਵਾ ਨਾ ਜਿਹੜਾ ਮਾੜੇ ਜਿਹੇ ਨੇੜੇ ਹੋ ਕੇ ਦਿਖਾ ਦੇ, ਠੀਕ ਹੈ। ਕੱਲਾ ਕੱਲਾ ਥਣ ਹੈ, ਚਾਰੇ ਪੀੜੀ ਤੋਂ ਪਾਵਿਆਂ ਵਰਗੇ ਅੱਡੋ ਅੱਡ ਪਏ ਹੈ, ਠੀਕ ਹੈ। ਤੇ ਚਵਾਈ ਵੀ ਇੱਕ ਨੰਬਰ ਹੈ, ਬਾਕੀ ਅਗਲਾ ਆਪ ਆ ਕੇ ਚਵਾਈ ਕਰਕੇ ਲਿਜਾ ਸਕਦਾ ਗਾਂ ਦੀ, ਠੀਕ ਹੈ। ਇਧਰੋਂ ਬਾਈ ਨੇੜੇ ਹੋ ਕੇ ਵਿਖਾ ਦੇ ਲੈ, ਠੀਕ ਹੈ। ਦੇਖ ਸਕਦੇ ਹੋ ਠੰਡੀ ਸੀਲ ਹੈ, ਬਾਕੀ ਐ ਨਹੀਂ ਕੋਈ ਚੱਕਰ, ਠੀਕ ਹੈ। ਭਾਵੇਂ ਬਿਨਾਂ ਬੱਚੇ ਤੋਂ ਚੋ, ਆ ਬੱਚਾ, ਠੀਕ ਹੈ, ਮਗਰ ਬੱਚਾ। ਤੇ ਹਾਂਜੀ ਬਾਈ ਜੀ, ਆਪਣਾ ਨਾਂ ਕੀ ਹੈ? ਪਹਿਲਾਂ ਤਾਂ ਨਾਮ ਦੱਸੋ ਜੀ।
ਮੇਰਾ ਨਾਮ ਗੁਰਲਾਲ ਸਿੰਘ ਹੈ ਬਾਈ ਜੀ। ਇਹ ਗਾਂ ਆਪਣੇ ਅੰਕਲ ਗੁਰਨਾਮ ਸਿੰਘ ਕੋਲੇ ਜੀ, ਪਿੰਡ ਕੋਟਲੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਇਹ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਬਾਈ ਜੀ।
ਠੀਕ ਹੈ, ਦੂਜੇ ਸੂਏ ਐਤਕੀ ਸੂਈ ਆ।
ਹਾਂ, ਦੂਜੇ ਸੂਏ ਸੂਈ ਵੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਬਾਈ?
ਹੁਣ ਇਹਦਾ ਬਾਈ ਜੀ ਵੀਹ ਲੀਟਰ ਬੋਲਾ ਕੱਢੀ ਜਾਂਦੇ ਅਸੀਂ।
ਠੀਕ ਹੈ।
ਦਸ ਦਸ ਲੀਟਰ। ਹਾਂਜੀ।
ਤੇ ਕਿੰਨਵਾਂ ਦਿਨ ਸੂਈ ਨੂੰ ਆ ਬਾਈ?
ਅੱਜ ਤੀਜਾ ਦਿਨ ਹੀ ਹੈ ਜੀ।
ਅੱਜ ਤੀਜਾ ਦਿਨ ਹੈ।
ਹਾਂਜੀ।
ਠੀਕ ਹੈ, ਵੀਹ ਲੀਟਰ ਦੁੱਧ ਮੰਨ ਲਾ ਵੀ ਕੱਢੀ ਜਾਂਦੇ ਆ।
ਹਾਂ, ਹਾਜ਼ਰ ਹੈ ਜੀ, ਚੋ ਕੇ ਲੈ ਜੇ ਬੰਦਾ।
ਤੇ ਪਿਛਲੇ ਪਿਛਲੇ ਸੂਏ ਕਿੰਨਾ ਦਿੱਤਾ ਇਹਨੇ?
ਪਿਛਲੇ ਸੂਏ ਨੇ ਅਠਾਈ ਤੋਂ ਤੀਹ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਅਠਾਈ ਤੋਂ ਤੀਹ ਲੀਟਰ ਦਿੱਤਾ ਹੈ, ਠੀਕ ਹੈ।
ਹਾਂ ਹਾਂ, ਆਪਾਂ ਅਠਾਈ ਲੀਟਰ ਕਹਿ ਕੇ ਦੇਵਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਜਿਹੜਾ ਹੁਣ ਮੌਕੇ ਤੇ ਹਾਜ਼ਰ ਵੀਹ ਕਿਲੋ ਹੈ ਜੀ, ਠੀਕ ਹੈ, ਅਗਲਾ ਚੁਆਈ ਕਰਕੇ ਲਿਜਾਵੇ।
ਹੈਗਾ, ਹਾਂ, ਚੋ ਕੇ ਲੈ ਜਾ ਅਗਲਾ ਜੀ। ਹਾਂਜੀ।
ਤੇ ਬਾਕੀ ਇਹਦਾ ਰੇਟ ਕੀ ਰੱਖਿਆ ਜੀ ਹੁਣ?
ਰੇਟ ਬਾਈ ਜੀ, ਜੇ ਤਾਂ ਰੇਟ ਕਰਵਾਉਣਾ ਜਿੰਨਾ ਮਰਜ਼ੀ ਕਰਵਾ ਲਓ, ਲੱਖ ਰੁਪਏ ਦੀ ਹਾਂ ਨਾ ਜੀ।
ਹਾਂ, ਠੀਕ ਹੈ, ਲੱਖ ਰੁਪਏ ਦੀ ਯੈਸ ਨੋ ਆ।
ਹਾਂਜੀ, ਬਸ ਬਸ ਸਹੀ ਹੈ ਜੀ।
ਤੇ ਇੱਕ ਬਈ ਆਪਣਾ ਨੰਬਰ ਬੋਲ ਦਿਓ, ਠੀਕ ਹੈ।
ਹਾਂਜੀ, ਕਿੰਨਾ ਨੰਬਰ ਹੈ?
ਚੁਰਾਨਵੇਂ ਛੇ ਚੁਤਾਲੀ ਤਿਰਾਨਵੇਂ ਛੇ ਪਚਾਨਵੇਂ।
ਚੁਰਾਨਵੇਂ ਛੇ ਸੌ ਚੁਤਾਲੀ ਤਿਰਾਨਵੇਂ ਛੇ ਸੌ ਪਚਾਨਵੇਂ।
ਬਾਕੀ ਆਪਾਂ ਬਾਈ ਇਹ ਨੰਬਰ ਆਪਾਂ ਬਾਈ ਦਾ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗੇ, ਠੀਕ ਹੈ।
ਹਾਂਜੀ।
ਜੇ ਕਿਸੇ ਨੇ ਫੋਨ ਸਿੱਧਾ ਲਾ ਕੇ ਗੱਲਬਾਤ ਕਰਨੀ ਹੋਵੇ ਤਾਂ ਇਹਨਾਂ ਨਾਲ ਕਰ ਸਕਦਾ, ਠੀਕ ਹੈ। ਗਾਂ ਇਹ ਕੋਟਲੀ ਖੜੀ ਹੈ, ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਆਪਾਂ ਦੋਨੇ ਨੰਬਰ ਪਾ ਦਿਆਂਗੇ, ਠੀਕ ਹੈ, ਨਾਲ ਮੇਰਾ ਵੀ ਪਾ ਦਿਆਂਗੇ। ਕਈ ਵਾਰੀ ਵੀ ਚਲੋ ਨਹੀਂ ਹੁੰਦਾ ਨਾ ਸੌਦਾ, ਠੀਕ ਹੈ, ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਆਪਣੇ ਕੋਲੇ ਆ ਕੇ, ਠੀਕ ਹੈ, ਗਾਂ ਪਹਿਲਾਂ ਵੇਖ ਕੇ ਫਿਰ ਭਾਅ ਰੇਟ ਆ ਜਿਹੜਾ ਉਹ ਮੁਕਾ ਸਕਦਾ, ਠੀਕ ਹੈ। ਵੀ ਇਹ ਨਹੀਂ ਗਾ ਗੱਲ ਵੀ ਆਪਾਂ ਬਾਈ ਨੇ ਹੁਣ ਮੰਨ ਲਓ ਚਲੋ ਲੱਖ ਰੁਪਈਆ ਐਂਡ ਗਿਆ ਹਨਾ, ਕੋਈ ਉਹਨਾਂ ਨੂੰ ਆਣ ਤਾਣ ਵੀ ਕੀਤਾ ਜਾਊਗਾ ਜਿਹੜਾ ਗਾਂ ਲੈਣ ਆਊਗਾ।
ਠੀਕ ਹੈ, ਚੁਆਈ ਕਰਕੇ ਲਿਜਾਵੇ ਆਪਦੀ, ਠੀਕ ਹੈ, ਦੋ ਟਾਈਮ। ਅਸੀਂ ਇਹ ਨਹੀਂ ਕਹਿੰਦੇ ਵੀ ਧਾਰਾ ਮਾਰੋ ਤੇ ਚੜਾ ਲਓ ਬਾਈ, ਠੀਕ ਹੈ ਨਾ?
ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਬਾਕੀ ਤਸੱਲੀ ਕਰਕੇ ਲੈ ਲੈ ਕੇ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।